ਵੀਰ ਜੀ, ਜਿੰਨੇ ਵੀ ਆਪਣੇ ਪੰਜਾਬੀ ਭਰਾ ਕੋਈ ਵੀ ਕੰਮ ਸ਼ੁਰੂ ਕਰਦਾ ਤੇ ਤੁਸੀਂ ਜ਼ਰੂਰ ਪੰਜਾਬੀਆਂ ਨੂੰ ਸਪੋਰਟ ਕਰੋ। ਇਹ ਨਹੀਂ ਕਿ ਮੈਂ ਆ, ਕੋਈ ਵੀ ਪੰਜਾਬੀ ਭਰਾ ਜੇ ਕੰਮ ਸ਼ੁਰੂ ਕਰਦਾ ਉਹਦੀ ਸਪੋਰਟ ਕਰੋ ਵੱਧ ਤੋਂ ਵੱਧ, ਕਿਉਂਕਿ ਪ੍ਰਵਾਸੀ ਬਹੁਤ ਜ਼ਿਆਦਾ ਹੋ ਗਏ ਭਾਜੀ ਆਪਣੇ ਪੰਜਾਬ ਦੇ ਵਿੱਚ।
ਸਹੀ ਹੈ ਜੀ, ਸਹੀ ਹੈ।
ਆਪਾਂ ਉਹਨਾਂ ਨੂੰ ਕਮਾ ਕਮਾ ਦੇਈ ਜਾਂਦੇ ਆ। ਕਈ ਵਾਰ ਮੈਂ ਇਹ ਦੇਖਦਾ ਕਿ ਕਈ ਪੰਜਾਬੀ ਭਾਈ ਸਾਡੇ ਵੱਲ ਦੇਖੀ ਜਾਣਗੇ ਪਰ ਸਾਡੇ ਕੋਲ ਆ ਕੇ ਰਾਜੀ ਨਹੀਂ ਆ।
ਆਉਂਦੇ ਨਹੀਂ, ਆਉਂਦੇ ਨਹੀਂ ਹੈਗੇ।
ਠੀਕ ਹੈ ਜੀ, ਆਪਾਂ ਨੂੰ ਇਹੀ ਚਾਹੁੰਦੇ ਆ ਕਿ ਜਿੰਨੇ ਪੰਜਾਬੀ ਪੰਜਾਬੀ ਭਰਾ ਦੇ ਕੰਮ ਆਉਣਗੇ ਭਾਜੀ, ਪ੍ਰਵਾਸੀਆਂ ਨੇ ਕਿਸੇ ਦੇ ਕੰਮ ਨਹੀਂ ਆਉਣਾ ਜੀ। ਤੇ ਇਸ ਕਰਕੇ ਤੁਸੀਂ ਪੰਜਾਬੀਆਂ ਨੂੰ ਜ਼ਰੂਰ ਸਪੋਰਟ ਕਰੋ।
ਸਹੀ ਹੈ ਜੀ।
ਕੋਈ ਵੀ ਕੰਮ ਸ਼ੁਰੂ ਕਰਦਾ ਹੈ, ਚਾਹੇ ਮੈਂ ਆ ਚਾਹੇ ਕੋਈ ਵੀ ਆ ਜੀ, ਤੇ ਪੰਜਾਬੀਆਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ। ਮੈਂ ਇਹੀ ਕਹਿਣਾ ਚਾਹੁੰਦਾ ਤੁਹਾਨੂੰ ਭਾਜੀ।
ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਸੁਖਬੀਰ ਸਿੰਘ ਹੈਗਾ ਭਾਜੀ।
ਠੀਕ ਹੈ ਜੀ ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਟਾਈਮ ਦਿੱਤਾ ਜੀ। ਤੇ ਭਾਜੀ ਮੁਹਾਲੀ 'ਚ ਕਾਫੀ ਤੁਹਾਡੇ ਚਰਚੇ ਆ ਜੀ ਤੇ ਆਈਸਕ੍ਰੀਮ ਦੇ ਤੁਹਾਡੇ, ਤੇ ਕੀ ਇਵੇਂ ਦਾ ਭਾਜੀ ਪਾਉਂਦੇ ਜੀ ਆਈਸਕ੍ਰੀਮ ਦੇ ਵਿੱਚ?
ਤੁਹਾਡਾ ਵੀ ਜੀ ਆਇਆਂ ਨੂੰ ਭਾਜੀ, ਧੰਨਵਾਦ। ਹਾਂਜੀ ਹਾਂਜੀ।
ਕਾਫੀ ਨਾਂ ਸੁਣਿਆ ਜੀ ਤੁਹਾਡਾ ਇੱਥੇ ਤੇ ਤੁਹਾਡੇ ਕੋਲ ਆਏ ਆ ਜੀ।
ਭਾਜੀ ਆਪਣੇ ਕੋਲ ਨਾ ਸਪੈਸ਼ਲ ਹੋਮਮੇਡ ਕੁਲਫੀ ਹੁੰਦੀ ਹੈ ਖੋਏ ਵਾਲੀ ਪਿਓਰ, ਕੋਈ ਮਿਲਾਵਟ ਨਹੀਂ ਹੁੰਦੀ, ਸਿਰਫ ਆਪਾਂ ਦੁੱਧ ਕਾੜ ਕੇ ਉਹਨੂੰ ਤਿਆਰ ਕਰਦੇ ਹਾਂ ਜੀ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਕੁਲਫੀ ਆਪਣੇ ਕੋਲ ਚਾਰ ਤਰ੍ਹਾਂ ਦੀ ਮਿਲੇਗੀ ਤੁਹਾਨੂੰ, dry fruit kulfi, simple kulfi, mango kulfi ਅਤੇ ਚਾਕਲੇਟ ਕੁਲਫੀ ਭਾਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਆ ਸਾਡੇ ਕੋਲ ਸਮਾਨ ਮਿਲੇਗਾ ਤੁਹਾਨੂੰ ਦੇਸੀ ਘਿਓ ਦੀ ਬਰਫੀ ਭਾਜੀ, ਪਿਓਰ ਖੋਏ ਦੀ, ਜਿਹਦੇ ਸਾਡੀ ਦੁਕਾਨ ਦੇ ਪੂਰੇ ਚਰਚੇ ਆ।
ਵਾਹ ਜੀ ਵਾਹ। ਅੱਛਾ ਜੀ,
ਬਿਸਕਿਟ ਹੈਗੇ ਆ ਦੇਸੀ ਘਿਓ ਦੇ ਆਟੇ ਦੇ, ਗੁੜ ਵਾਲੇ, ਚੀਨੀ ਵਾਲੇ ਦੋਨੇ ਜੀ।
ਠੀਕ ਹੈ ਜੀ।
ਇਹ ਸਾਡਾ ਖੁਦ ਦਾ ਤਿਆਰ ਕੀਤਾ ਹੁੰਦਾ ਦੇਸੀ ਘਿਓ ਭਾਜੀ। ਇਹ ਮੱਝ ਦਾ ਮਿਲੇਗਾ ਤੁਹਾਨੂੰ ਜੀ, ਇਹ ਸਾਡੇ ਕੋਲ ਮਿਲੇਗਾ ਤੁਹਾਨੂੰ ਗਾਂ ਦਾ ਜੀ।
ਅੱਛਾ ਜੀ, ਵਾਹ ਜੀ। ਇਹ ਡੇਅਰੀ ਵੀ ਤੁਹਾਡੀ ਆਪਣੀ ਹੈ ਜੀ?
ਹਾਂਜੀ ਹਾਂ ਹਾਂਜੀ ਹਾਂਜੀ ਆਪਣੀ ਆ ਜੀ, ਮੇਰੇ ਮਾਮਾ ਜੀ ਦੀ ਡੇਅਰੀ ਆ ਜੀ, ਤੇ ਆਪਣਾ ਫੈਮਿਲੀ ਮੈਂਬਰ ਹੀ ਆਪਾਂ ਤਿਆਰ ਕਰਦੇ ਆ ਇਸ ਚੀਜ਼ ਨੂੰ।
ਮੱਝਾਂ ਗਾਵਾਂ ਰੱਖੀਆਂ ਤੁਸੀਂ? ਅੱਛਾ ਜੀ। ਤੇ ਇਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਵੀਰ ਜੀ ਮੈਨੂੰ ਹੋ ਗਏ ਜੀ ਤਕਰੀਬਨ ਇੱਥੇ ਇਸ ਜਗ੍ਹਾ 'ਤੇ ਮੈਨੂੰ ਦ ਅੱਠ ਸਾਲ ਹੋ ਗਏ ਨੇ ਜੀ। ਉਸ ਤੋਂ ਪਹਿਲਾਂ ਮੈਂ ਅੰਬ ਸਾਹਿਬ ਦੇ ਬਾਹਰ ਖੜ੍ਹਦਾ ਸੀਗਾ, ਗੁਰਦੁਆਰਾ ਸ੍ਰੀ ਅੰਬ ਸਾਹਿਬ ਅੱਠ ਫੇਜ਼ ਦੇ ਵਿੱਚ, ਉੱਥੇ ਦੋ ਸਾਲ ਮੈਂ ਉੱਥੇ ਰਿਹਾ ਜੀ।
ਵਾਹ ਜੀ ਵਾਹ। ਅੱਛਾ ਜੀ, ਠੀਕ ਹੈ ਜੀ, ਕਾਫੀ ਟਾਈਮ ਹੋ ਗਿਆ ਫਿਰ ਤੁਹਾਨੂੰ, ਹੈ ਨਾ?
ਹਾਂਜੀ ਹਾਂਜੀ, ਮੈਨੂੰ ਹੋ ਗਏ ਜੀ ਦਸ ਬਾਰਾਂ ਸਾਲ ਹੋ ਗਏ ਜੀ।
ਤੇ ਸਟੱਡੀ ਨਾਲ ਨਾਲ ਚੱਲਦੀ ਕਿ ਜਾਂ ਸਟੱਡੀ?
ਸਟੱਡੀ ਮੈਂ ਉਸ ਟਾਈਮ ਕਰਦਾ ਸੀ ਭਾਜੀ, ਤਾਂ ਹੁਣ ਤਾਂ ਨਹੀਂ ਕਰਦਾ, ਮੈਂ ਉਸ ਟਾਈਮ ਸਟੱਡੀ ਕਰਦਾ ਸੀਗਾ ਭਾਜੀ।
ਅੱਛਾ, ਠੀਕ ਹੈ ਜੀ, ਸਹੀ ਹੈ ਜੀ, ਸਹੀ ਹੈ।
ਜੀ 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 ਜੀ। ਹਾਂਜੀ,
ਤੇ ਅਚਾਰ ਵੀ ਰੱਖਿਆ ਕਾਹਦਾ ਕਾਹਦਾ ਅਚਾਰ ਦੇ ਨਾਲ ਕਿ ਮੁਰੱਬਾ ਹੈ?
ਅਚਾਰ ਤਾਂ ਮੁਰੱਬੇ ਵੀ ਮਿਲ ਜਾਣਗੇ ਭਾਜੀ, ਅਚਾਰ ਵੀ ਮਿਲ ਜਾਏਗਾ। ਇਹ ਆਮਲੇ ਦਾ ਮੁਰੱਬਾ ਹੁੰਦਾ ਭਾਜੀ ਸਾਡੇ ਕੋਲ, ਬਾਕੀ ਸੇ ਦਾ, ਗਾਜਰ ਦਾ, ਹਰੜ ਦਾ, ਔਲੇ ਦਾ, ਤੇ ਬਾਕੀ ਅਚਾਰ ਮਿਲ ਜਾਣਗੇ ਤੁਹਾਨੂੰ ਸਾਰੇ ਤਰ੍ਹਾਂ ਦੇ ਸਾਡੇ ਕੋਲ ਅਵੇਲੇਬਲ।
ਅੱਛਾ ਜੀ, ਵਾਹ ਜੀ ਵਾਹ। ਠੀਕ ਹੈ ਜੀ,
ਬਾਕੀ ਮਿਲਕ ਬਦਾਮ ਹੁੰਦਾ ਭਾਜੀ ਆਪਣੇ ਕੋਲ, ਘਰ ਦਾ ਤਿਆਰ ਕੀਤਾ ਹੁੰਦਾ ਆਪਣਾ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਪ੍ਰਾਈਸ ਦੀ ਭਾਜੀ ਗੱਲ ਕਰੀਏ ਤਾਂ ਕੀ ਬਰਫੀ ਦਾ ਕੀ ਪ੍ਰਾਈਸ ਰੱਖਿਆ ਤੁਸੀਂ?
ਬਰਸੀ ਬਰਫੀ ਭਾਜੀ ਆਪਾਂ ਚਾਰ ਸੌ ਅੱਸੀ ਰੁਪਏ ਕਿੱਲੋ ਰੱਖੀ ਹੈ ਜੀ ਹੁਣ।
ਤੇ ਇਹ ਆਪ ਤਿਆਰ ਕਰਦੇ ਤੁਸੀਂ?
ਇਹ ਆਪ ਹੀ ਜੀ, ਆਪ ਹੀ ਜੀ। ਹਾਂਜੀ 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 ਭਾਜੀ ਸਾਨੂੰ ਲਾਗੇ ਜਾਂਦੇ, ਤੁਸੀਂ ਇਹ ਹਿਸਾਬ ਲਾ ਲਓ ਕਿ ਸਾਡੀਆਂ ਕੜਾਹੀਆਂ ਚੜੀਆਂ ਹੀ ਰਹਿੰਦੀਆਂ ਨੇ, ਰੁਕਦੀਆਂ ਨਹੀਂ ਹੈ ਜੀ ਇਹ।
ਆਪ ਖੋਆ ਮਾਰ ਕੇ, ਹਨਾ? ਕਿੰਨਾ ਟਾਈਮ ਲੱਗ ਜਾਂਦਾ ਖੋਏ ਮਾਰਨ ਨੂੰ ਭਾਜੀ? ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਮਿਲਕ ਬਦਾਮ ਵੇਖੀਏ ਭਲਾ, ਵਿਖਾਇਓ ਭਲਾ ਕਿਹੜਾ ਜੀ ਆਪਣੇ ਕੋਲ?
ਇਹ ਸਾਡੇ ਕੋਲ ਹੈਗਾ ਭਾਜੀ ਮਿਲਕ ਬਦਾਮ ਜੀ, ਇਹ ਹੋਮਮੇਡ ਮਿਲਕ ਬਦਾਮ ਹੈ ਜੀ।
ਠੀਕ ਹੈ। ਤੇ ਇਹਦੇ ਚ ਕੀ ਕੀ ਐਡ ਕਰਦੇ ਇਹ ਨਾਲ?
ਇਹ ਭਾਜੀ ਬਦਾਮ ਆ ਜੀ, ਹਰੀ ਇਲਾਚੀ ਆ ਤੇ ਕਾਜੂ ਆ ਜੀ। ਇਸ ਤਿੰਨ ਚੀਜ਼ਾਂ ਅਸੀਂ ਇਹ 'ਚ ਤਿਆਰ ਕਰਦੇ ਹਾਂ ਜੀ, ਤੇ ਬਾਕੀ ਹਲਕਾ ਜਿਹਾ ਮਿੱਠਾ ਜਿਹੜਾ ਸ਼ੂਗਰ ਪਾਈ ਦੀ ਹਲਕੀ ਜੀ ਬਿਲਕੁਲ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਆਈਸਕ੍ਰੀਮ ਭਾਜੀ ਵਿਖਾਓ ਭਲਾ।
ਕੁਲਫੀਆਂ ਤੁਹਾਨੂੰ ਦਿਖਾ ਦਿੰਦੇ ਆ ਭਾਜੀ। ਕੁਲਫੀਆਂ ਆਪਣੇ ਕੋਲ ਤੁਹਾਨੂੰ ਚਾਰ ਤਰ੍ਹਾਂ ਦੀਆਂ ਮਿਲਣਗੀਆਂ ਜੀ। ਸਾਡੇ ਵੀਰ ਜੀ ਸਭ ਤੋਂ ਜਿਹੜੀ ਜ਼ਿਆਦਾ ਕੁਲਫੀ ਵਿਕਣ ਵਾਲੀ ਸ਼ੂਗਰ ਫ੍ਰੀ ਕੁਲਫੀ ਹੈ ਭਾਜੀ ਇਹ।
ਠੀਕ ਹੈ ਜੀ।
ਇਸ 'ਚ ਬਿਲਕੁਲ ਵੀ ਸ਼ੂਗਰ ਨਹੀਂ ਹੁੰਦੀ ਜੀ।
ਅੱਛਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਤੁਹਾਨੂੰ ਮਿਲ ਜੇਗੀ ਇਹ mango kulfi ਭਾਜੀ। ਇਹ ਸਾਰੀ ਮੈਂਗੋ ਕੁਲਫੀ ਹੈ ਜੀ।
ਵਾਹ ਜੀ ਵਾਹ।
ਇਹਦੇ ਵਿੱਚ ਕੋਈ ਫਲੇਵਰ ਨਹੀਂ ਪਾਇਆ ਹੁੰਦਾ ਭਾਜੀ, ਮੈਂਗੋ ਜੂਸ ਬਣਾ ਕੇ ਉਹਦੇ ਵਿੱਚ ਅਸੀਂ ਮੈਂਗੋ ਪਾਉਂਦੇ ਹਾਂ ਜੀ, ਕ੍ਰਸ਼ ਕਰਕੇ ਇਹਨੂੰ ਉਹ ਪਾਉਂਦੇ ਹਾਂ ਜੀ।
ਇਹ ਪਿਓਰ ਮੈਂਗੋ ਦੀ ਕ੍ਰਸ਼ ਕਰਕੇ ਹੈ ਨਾ? ਠੀਕ ਹੈ ਜੀ।
ਇਹ ਸਾਡੀ ਸਿੰਪਲ ਕੁਲਫੀ ਹੈ ਭਾਜੀ, ਜਿਹੜੀ ਦੁੱਧ ਦੀ ਪਿਓਰ ਕਾੜ ਕੇ ਬਣਾਉਂਦੇ ਹਾਂ ਅਸੀਂ।
ਅੱਛਾ ਜੀ।
ਹਾਂਜੀ, ਇਹ ਸਿੰਪਲ ਆ ਜੀ। ਫਿਰ ਇਹਦੇ ਵਿੱਚ ਹੀ ਤੁਹਾਨੂੰ ਇਹ ਮਿਲ ਜੇਗੀ ਭਾਜੀ ਡਰਾਈ ਫਰੂਟ ਕੁਲਫੀ।
ਵਾਹ ਜੀ ਵਾਹ। ਅੱਛਾ ਜੀ।
ਇਹ ਸਾਰੇ ਬਦਾਮ ਬਦੂਮ ਲੱਗੇ ਹੁੰਦੇ ਆ ਭਾਜੀ।
ਤੇ
ਹੈ ਇਹ ਸਿੰਪਲ ਵਰਗਾ ਹੀ ਹੈ ਟੇਸਟ, ਪਰ ਇਹਦੇ ਉੱਤੇ ਸਾਰਾ ਅਸੀਂ ਡਰਾਈ ਫਰੂਟ, ਹਾਂਜੀ, ਸਾਰਾ ਡਰਾਈ ਫਰੂਟ ਦਾ ਹੈ।
ਕੋਟਿੰਗ ਉੱਪਰ ਕੀਤੀ ਹੈ ਨਾ ਉਹਦੀ ਤੁਸੀਂ। ਤੇ ਇਹਦਾ ਪ੍ਰਾਈਸ ਭਾਜੀ ਕੀ ਕੀ ਜੇ ਇਹਨਾਂ ਦਾ ਕੀ ਕੀ ਰੱਖਿਆ ਜੇ?
ਭਾਜੀ ਜਿਹੜੀ ਡਰਾਈ ਫਰੂਟ ਕੁਲਫੀ ਹੈ ਚਾਲੀ ਰੁਪਏ ਦੀ ਆ।
ਠੀਕ ਹੈ ਜੀ।
ਇਹ ਸਿੰਪਲ ਖੋਆ ਕੁਲਫੀ ਹੈ ਤੀਹ ਰੁਪਏ ਦੀ ਹੈ ਜੀ।
ਸਹੀ ਹੈ ਜੀ।
ਇਹ ਸਾਡੇ ਕੋਲ mango kulfi ਹੈ ਜੀ, ਇਹ ਚਾਲੀ ਰੁਪਏ ਦੀ ਹੈ। ਇਹ ਸ਼ੂਗਰ ਫ੍ਰੀ ਕੁਲਫੀ ਜਿਹੜੀ ਹੈ ਵੀਹ ਰੁਪਏ ਦੀ ਹੈ ਜੀ।
ਠੀਕ ਹੈ ਬਾਬਾ ਜੀ।
ਹਾਂਜੀ, ਮਿਲਕ ਬਦਾਮ ਸਾਡੇ ਕੋਲ ਜਿਹੜਾ ਰੇਟ ਹੈ ਜੀ ਉਹ ਪੰਜਾਹ ਰੁਪਏ ਬੋਤਲ ਹੈ ਜੀ।
ਤੇ ਠੀਕ ਹੈ ਜੀ।
ਬਾਕੀ ਘਿਓ ਆ ਜੀ, ਇਹ ਮੱਝ ਦਾ ਜਿਹੜਾ ਹੈ ਜੀ ਚਾਰ ਸੌ ਰੁਪਏ ਕਿੱਲੋ ਹੈ ਜੀ।
ਅੱਛਾ ਜੀ।
ਪਿਓਰ ਦਾਣੇਦਾਰ ਘਿਓ ਹੈ, ਕੋਈ ਮਿਲਾਵਟ ਨਹੀਂ ਹੈਗੀ। ਕੋਈ ਮਿਲਾਵਟ ਕੱਢ ਦੇ ਤਾਂ ਅਸੀਂ ਉਹਨੂੰ ਇਨਾਮ ਦੇਵਾਂਗੇ ਜੀ ਪੰਜਾਹ ਹਜ਼ਾਰ ਰੁਪਈਆ ਖੁਦ ਜੀ।
ਹਾਂ, ਸਹੀ ਹੈ। ਅੱਛਾ।
ਹਾਂਜੀ, ਠੀਕ ਹੈ ਜੀ। ਬਾਕੀ ਇਹ ਹੈ ਜੀ ਸਾਡੇ ਕੋਲ ਇਹ ਗਾਂ ਦਾ ਘਿਓ ਹੈ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਇਹ ਸਾਢੇ ਦਸ ਤੋਂ ਪੌਣੇ ਗਿਆਰਾਂ ਦੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ।
ਲੋਕੇਸ਼ਨ ਭਾਜੀ ਇੱਕ ਵਾਰੀ ਆਪਣੀ ਫੇਰ ਦੱਸ ਦਿਓ ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ।
ਲੋਕੇਸ਼ਨ ਭਾਜੀ ਆਪਣੀ ਫੇਸ ਸੱਤ ਨਿਅਰ ਬਾਏ ਪੋਸਟ ਆਫਿਸ, ਸਾਹਮਣੇ ਐਨ ਆਰ ਆਈ ਥਾਣਾ ਪੈਂਦਾ ਭਾਜੀ, ਤੇ ਮਸ਼ਹੂਰ ਆ ਜਿਹੜਾ ਇੱਥੋਂ ਦਾ ਉਹ ਸਾਡਾ ਡਾਕਖਾਨਾ ਹੀ ਆ ਭਾਜੀ ਸੱਤ ਫੇਸ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਮੋਹਾਲੀ 'ਚ ਜੀ।
ਤੇ ਮੁਹਾਲੀ ਵਿੱਚ ਹੈ ਨਾ? ਸਹੀ ਹੈ। ਤੇ ਕੋਈ ਆਪਣਾ ਫੋਨ ਨੰਬਰ ਭਾਜੀ ਦੱਸ ਦਿਓ ਜੇ ਕਿਸੇ ਨੂੰ ਲੋਕੇਸ਼ਨ ਨਾ ਲੱਭੇ ਤੇ।
ਫੋਨ ਨੰਬਰ ਭਾਜੀ ਆਪਣਾ ਹੈਗਾ ਚੁਰਾਸੀ ਤਿੰਨ ਚੁਹੱਤਰ ਬਾਹਠ ਸੱਤ ਬਾਹਠ।
ਠੀਕ ਹੈ ਜੀ। ਤੇ ਭਾਜੀ ਅੱਜ ਆਪਾਂ ਨੂੰ ਕੀ ਟੇਸਟ ਕਰਾਓਗੇ ਜੀ?
ਆਪਾਂ ਭਾਜੀ ਤੁਹਾਨੂੰ ਬਦਾਮਾਂ ਵਾਲੀ ਡਰਾਈ ਫਰੂਟ ਕੁਲਫੀ, ਜਿਹੜੀ ਆਪਣੀ ਫੇਮਸ ਕੁਲਫੀ।
ਠੀਕ ਹੈ ਜੀ। ਲਓ ਜੀ, ਆਈਸਕ੍ਰੀਮ ਖਾ ਕੇ ਹੁਣ ਤੁਹਾਨੂੰ ਦੱਸਦੇ ਹਾਂ ਕਿਵੇਂ ਦਾ ਟੇਸਟ ਆ। ਤੇ ਮੁਹਾਲੀ ਦੇ ਵਿੱਚ ਸੈਵਨ ਫੇਸ ਦੇ ਵਿੱਚ ਆਪਾਂ ਖੜੇ ਆ ਤੇ ਮਗਰ ਬਹੁਤ ਸੋਹਣੀ ਕਾਰਟ ਆ ਭਾਜੀ ਇਹਨਾਂ ਨੇ ਤਿਆਰ ਕੀਤੀ ਆ। ਤੇ ਹੁਣ ਤੁਹਾਨੂੰ ਟੇਸਟ ਕਰਕੇ ਚੈੱਕ ਕਰਕੇ ਦੱਸਦੇ ਕਿਵੇਂ ਦਾ ਟੇਸਟ ਆ। ਹੂੰ ਬਹੁਤ ਵਧੀਆ ਟੇਸਟ ਆ ਜੀ। ਖੋਆ ਕਾਜੂ ਬਦਾਮ ਦਾ ਟੇਸਟ ਆਉਣ ਡਿਆ, ਨਾਲ ਹਰ ਇੱਕ ਫਲੇਵਰ ਜਿਹੜਾ ਵੀ ਇਹਨਾਂ ਨੇ ਪਾਇਆ ਉਹ ਤੇ ਬਹੁਤ ਵਧੀਆ। ਭਾਜੀ ਬਹੁਤ ਵਧੀਆ ਤਿਆਰ ਕੀਤੀ ਹੈ, ਬਹੁਤ ਵਧੀਆ ਟੇਸਟ ਆ।
Thank you ਭਾਜੀ, thank you ਜੀ।
ਤੇ ਬਾਕੀ ਤੁਸੀਂ ਵੀ ਜ਼ਰੂਰ ਪਹੁੰਚੋ ਜੀ ਸੈਵਨ ਫੇਸ ਮੁਹਾਲੀ ਭਾਜੀ ਹੁਣਾਂ ਕੋਲ ਇੱਥੇ। ਤੇ ਇਹਨਾਂ ਕੋਲ ਮਿਲਕ ਬਦਾਮ ਆਈਸਕ੍ਰੀਮ, ਹੋਰ ਵੀ ਮੁਰੱਬਾ, ਬਰਫੀ, ਜੋ ਵੀ ਤੁਸੀਂ ਲੈਣਾ ਵਾ ਲੈ ਕੇ ਜਾ ਸਕਦੇ ਜੀ। ਤੇ ਬਾਕੀ ਠੀਕ ਆ ਜੀ, ਹੁਣ ਫਿਨਿਸ਼ ਕਰੀਏ ਆਪਣੀ ਆਈਸਕ੍ਰੀਮ ਤੇ ਮਿਲਦੇ ਹਾਂ ਜਲਦੀ ਨਵੀਂ ਤੁਹਾਨੂੰ ਹੋਰ ਕਿਸੇ ਵੀਡੀਓ ਵਿੱਚ। ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।